ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜ਼ਿਆਦਾ ਵੱਡੇ ਲੈਵਲ ਦੇ ਉੱਪਰ ਇਹ ਅੱਗ ਫੈਲੀ ਤੇ ਜਿਹੜੀ ਅੱਗ ਜੰਗਲ ਤੋਂ ਬਾਹਰ ਹੁੰਦੇ ਹੁੰਦੇ ਇਹ ਜਿਹੜੀਆਂ ਮਹਿੰਗੀਆਂ ਜਾਇਦਾਦਾਂ ਸੀਗੀਆਂ ਲਾਸ ਐਂਜਲਸ ਦੀਆਂ, ਉਹਨਾਂ ਦੇ ਉੱਪਰ ਆਪਣਾ ਜਿਹੜਾ ਪ੍ਰਭਾਵ ਆ ਪਾਇਆ, ਜਿਹਦੇ ਕਰਕੇ ਉੱਥੇ ਕਈ ਬਿਲਡਿੰਗਸ ਦਾ ਨੁਕਸਾਨ ਹੋਇਆ, ਸੜ ਗਈਆਂ ਕਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਨਸਾਨ ਤੇ ਵਿਗਿਆਨ ਦੀ। ਜਿੰਨੀ ਮਰਜ਼ੀ ਤਰੱਕੀ ਦੋਨੋਂ ਕਰ ਲੈਣ, ਪਰ ਕੁਦਰਤੀ ਆਫਤਾਂ ਦੇ ਉੱਤੋਂ ਕਿਸੇ ਨੂੰ ਕੋਈ ਨਹੀਂ ਬਚਾ ਸਕਦਾ। ਨਾ ਹੀ ਇਹਨਾਂ ਕੋਲ ਇੰਨੀ ਸ਼ਕਤੀ ਆ ਕਿ ਕੁਦਰਤੀ ਆਫਤਾਂ ਤੋਂ ਬਚਾ ਸਕਣ। ਜਿੰਨੀ ਮਰਜ਼ੀ ਟੈਕਨੋਲੋਜੀ ਤਰੱਕੀ ਕਰ ਲੇ, ਜਿੰਨਾ ਮਰਜ਼ੀ ਐਡਵਾਂਸਮੈਂਟ ਹੋ ਜਾਵੇ, ਪਰ ਕੁਦਰਤੀ ਆਫਤਾਂ ਦੇ ਉੱਪਰ ਕਾਬੂ ਪਾਉਣਾ ਲਗਭਗ ਨਾਮੁਮਕਿਨ ਆ। ਤੇ ਅੱਜ ਦੀ ਵੀਡੀਓ ਵੀ ਕੁਝ ਇੱਦਾਂ ਦੀ ਆ। ਆਪਾਂ ਗੱਲ ਕਰਾਂਗੇ ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਆ, ਅਮਰੀਕਾ ਜਲ ਰਿਹਾ, ਇਨਸਾਨੀਅਤ ਪ੍ਰਭਾਵਿਤ ਹੋ ਰਹੀ ਆ, ਜੰਗਲੀ ਜੀਵਨ ਪ੍ਰਭਾਵਿਤ ਹੋ ਰਿਹਾ, ਲੱਖਾਂ ਅਰਬਾਂ ਖਰਬਾਂ ਰੁਪਇਆਂ ਦਾ ਵਾ ਜਿਹੜਾ ਨੁਕਸਾਨ ਹੋ ਰਿਹਾ, ਪਰ ਇਨਸਾਨ ਲਾਚਾਰ ਬੈਠਾ ਤੇ ਵਿਗਿਆਨ ਦੇ ਹੱਥ ਦੇ ਵਿੱਚ ਕੁਛ ਨਹੀਂ ਵੀ ਜਿਹੜਾ ਉਸ ਜੰਗਲ ਦੀ ਅੱਗ ਨੂੰ ਬੰਦ ਕਰ ਲਵੇ। ਸੋ ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਕਹਿ ਸਕਦੇ ਹਾਂ ਅੱਗ ਲੱਗੀ ਆ, ਕੀ ਇਹ ਹਾਲ ਦੀ ਘੜੀ ਦੇ ਵਿੱਚ ਲੱਗੀ ਆ? ਜੇ ਆਪਾਂ ਥੋੜ੍ਹਾ ਜਿਹਾ ਇਤਿਹਾਸ ਵੱਲ ਵਧੀਏ ਤਾਂ ਜਿਹੜੀ ਇਹ ਅੱਗ ਆ ਕਾਫੀ ਸਾਲਾਂ ਤੋਂ ਲਗਾਤਾਰ ਲੱਗਦੀ ਆ ਰਹੀ ਆ। ਵਿਗਿਆਨ ਜਾਂ ਕਹਿ ਲਓ ਫਾਇਰ ਬ੍ਰਿਗੇਡ ਜਾਂ ਉੱਥੋਂ ਦੇ ਇਨਸਾਨ ਨੇ ਹਰ ਸਾਲ ਕੋਸ਼ਿਸ਼ਾਂ ਕਰਦੇ ਨੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੀਆਂ, ਪਰ ਅਸਫਲਤਾ ਹੀ ਹੱਥ ਲੱਗਦੀ ਆ। ਹੁਣ ਆਪਾਂ ਜੇ ਅਗਰ ਡਾਟੇ 'ਤੇ ਨਜ਼ਰ ਮਾਰੀਏ ਤਾਂ ਜਿਹੜੀ ਇਹ ਅੱਗ ਆ ਉੱਨੀ ਸੌ ਚੌਦਾਂ, ਉੱਨੀ ਸੌ ਵੀਹ, ਉੱਨੀ ਸੌ ਇਕੱਤੀ, ਉੱਨੀ ਸੌ ਤੇਤੀ, ਉੱਨੀ ਸੌ ਪੰਜਾਹ, ਉੱਨੀ ਸੌ ਸੱਠ, ਉੱਨੀ ਸੌ ਸੱਤਰ ਕਰਦੇ ਕਰਦੇ ਉੱਨੀ ਸੌ ਨੱਬੇ ਤੱਕ ਲੱਗੀ। ਜੇ ਹਾਲ ਦੀ ਘੜੀ ਦੇ ਵਿੱਚ ਗੱਲ ਕਰਦੇ ਹਾਂ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਆ ਜਿਹੜੀ ਇਹ ਅੱਗ ਕੰਟੀਨਿਊਸਲੀ ਚੱਲ ਰਹੀ ਆ ਤੇ ਇਸ ਅੱਗ ਦੇ ਉੱਪਰ ਕਾਬੂ ਨਹੀਂ ਪਾਇਆ ਜਾ ਰਿਹਾ। ਸਵਾਲ ਖੜ੍ਹਾ ਹੁੰਦਾ ਵੀ ਜਿਹੜੀ ਇਹ ਅੱਗ ਆ ਕਿਸ ਵਜ੍ਹਾ ਕਰਕੇ ਲੱਗੀ, ਕਿਉਂ ਅੱਗ ਲੱਗੀ, ਕਿਉਂ ਜਿਹੜਾ ਜੰਗਲੀ ਜਨਜੀਵਨ ਆ ਉੱਥੇ ਦਾ ਕੈਲੀਫੋਰਨੀਆ ਦਾ ਉਹ ਤਹਿਸ ਨਹਿਸ ਹੋ ਰਿਹਾ। ਉਹਦੇ ਉੱਪਰ ਗੱਲ ਕਰਦੇ ਹਾਂ ਆਪਾਂ। ਪਹਿਲਾਂ ਆਪਾਂ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਇਹ ਅੱਗ ਆ ਹਰ ਸਾਲ ਕਿਉਂ ਲੱਗਦੀ ਆ। ਪਹਿਲਾਂ ਰੁਕ ਰੁਕ ਕੇ ਲੱਗਦੀ ਸੀ ਤੇ ਹੁਣ ਲਗਾਤਾਰ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜੀ ਅੱਗ ਆ ਚੱਲ ਰਹੀ ਆ। ਆਪਾਂ ਗੱਲ ਕਰਦੇ ਹਾਂ Orange County, Riverside County, San Bernardino County ਤੇ ਲਾਸ ਐਂਜਲਸ ਕਾਉਂਟੀ। ਪਰ ਜ਼ਿਆਦਾਤਰ ਇਹ ਜਿਹੜੀ ਆ ਇਹਨਾਂ ਏਰੀਆ ਦੇ ਵਿੱਚ, ਖੇਤਰਾਂ ਦੇ ਵਿੱਚ ਇਹ ਅੱਗ ਆ ਜਿਹੜੀ ਫੈਲਦੀ ਆ ਤੇ ਜੰਗਲਾਂ ਨੂੰ ਅੱਗ ਲੱਗਦੀ ਆ। ਜਿਹੜੀ ਦਾ ਔਰੇਂਜ ਸਾਈਡ ਕਾਉਂਟੀ ਆ ਤੇ ਸੈਨ ਬਰਨਾਰਡੀਨੋ ਕਾਉਂਟੀ ਆ, ਉਹ ਇੱਕ ਸਰਹੱਦ ਪੇਸ਼ ਕਰਦੀਆਂ ਨੇ, ਜਿਹੜੀ ਕਿ ਜੋ ਚਿੰਨ੍ਹ ਸਟੇਟ ਹਿਲਸ ਪਾਰਕ ਤੋਂ ਲੈ ਕੇ ਉੱਤਰ ਤੋਂ ਦੱਖਣ ਵੱਲ ਚੱਲਦੀ ਆ। ਉਹਦੇ ਵਿੱਚ ਕੀ ਆ, ਜਿਹੜਾ ਪਾਰਕ ਦਾ ਲੈਂਡਸਕੇਪ ਏਰੀਆ ਵਾ, ਉਹਦੇ ਵਿੱਚ ਆ ਗਰੀਨਰੀ ਕਾਫੀ ਜ਼ਿਆਦਾ, ਬਨਸਪਤੀ ਕਾਫੀ ਜ਼ਿਆਦਾ, ਅਤੇ ਕਈ ਵਾਰੀ ਗਰਮੀਆਂ ਜਾਂ ਮੌਸਮ ਦਾ ਇਹੋ ਜਿਹਾ ਉਹਨਾਂ ਨੂੰ ਮਤਲਬ ਕਹਿ ਲਓ ਤਾਪਮਾਨ ਦਾ ਜਿਹੜਾ ਫਰਕ ਆ ਝੱਲਣਾ ਪੈਂਦਾ। ਉਹਦੇ ਕਰਕੇ ਉਹ ਜਿੰਨੀਆਂ ਵੀ ਝਾੜੀਆਂ ਨੇ ਜਾਂ ਦਰੱਖਤ ਨੇ ਜਾਂ ਪੇੜ ਪੌਦੇ ਨੇ, ਉਹਨਾਂ ਨੂੰ ਸੋਕੇ ਦੀ ਮਾਰ ਹੇਠਾਂ ਆਉਣਾ ਪੈਂਦਾ। ਹੁਣ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਉੱਥੋਂ ਦੇ ਦਰੱਖਤ ਬੂਟੇ ਨੇ, ਉਹ ਸੋਕੇ ਦੀ ਮਾਰ ਝੱਲਦੇ ਨੇ, ਜਿਹਦੇ ਕਰਕੇ ਉਹਨਾਂ ਦਾ ਰੰਗ ਆ ਜਿਹੜਾ ਭੂਰਾ ਹੋ ਜਾਂਦਾ ਅਤੇ ਉਹ ਸੰਵੇਦਨਸ਼ੀਲ ਹੋ ਜਾਂਦੇ ਨੇ ਅੱਗ ਨੂੰ ਅੱਗੇ ਵਧਾਉਣ ਦੇ ਵਿੱਚ। ਮਤਲਬ ਉਹਨਾਂ ਨੂੰ ਅਗਰ ਅੱਗ ਫੜਦੀ ਆ ਤਾਂ ਉਹ ਬਹੁਤ ਜਲਦੀ ਆ ਜਿਹੜੀ ਅੱਗ ਭੜਕਾਉਂਦੇ ਨੇ। ਇਹਦੇ ਕਰਕੇ ਉਸ ਏਰੀਏ ਨੂੰ ਬੁਰਸ਼ ਵੀ ਕਿਹਾ ਜਾਂਦਾ, ਮਤਲਬ ਬੁਰਸ਼ਾਂ ਦੁਆਰਾ ਅੱਗ ਜਿਹੜੀ ਲੱਗਦੀ ਆ। ਆਪਾਂ ਉਦਾਹਰਨ ਲੈਂਦੇ ਹਾਂ ਵੀ ਕੋਈ ਵੀ ਆਪਾਂ ਮੈਦਾਨ ਦੇ ਵਿੱਚ ਸੁੱਕੀ ਬੂਟੀ ਦੇਖੀ ਹੋਊਗੀ ਜਾਂ ਪੌਦਾ ਦੇਖਿਆ ਹੋਊਗਾ, ਜਦੋਂ ਤੁਸੀਂ ਉਹਨੂੰ ਅੱਗ ਲਗਾਓਗੇ ਤਾਂ ਉਹਦੇ ਉੱਤੇ ਅੱਗ ਬਹੁਤ ਤੇਜ਼ੀ ਨਾਲ ਭੜਕਦੀ ਆ। ਜੇ ਹਵਾ ਚੱਲਦੇ ਤਾਂ ਉਹ ਹੋਰ ਵੀ ਜ਼ਿਆਦਾ ਭੜਕ ਜਾਂਦੀ ਆ। ਸੋ ਅਜਿਹੇ ਮੈਦਾਨ ਨੇ ਵੁੱਡਲੈਂਡ ਦੇ ਵਿੱਚ ਜਾ ਕੇ, ਜਿੱਥੇ ਬਨਸਪਤੀ ਇੱਕ ਟਾਈਮ ਦੇ ਉੱਤੇ ਬਹੁਤ ਜ਼ਿਆਦਾ ਗਰੀਨਰੀ ਹੁੰਦੀ ਆ, ਅਤੇ ਸੋਕੇ ਦੀ ਮਾਰ ਹੇਠਾਂ ਜਦੋਂ ਆਉਂਦੇ ਨੇ ਤਾਂ ਉਹ ਜਿਹੜਾ ਪੂਰਾ ਗਰੀਨ ਏਰੀਆ ਹੁੰਦਾ ਵਾ, ਉਹ ਭੂਰੇ ਰੰਗ ਦੇ ਵਿੱਚ ਆ ਜਿਹੜਾ ਉਹ ਬਦਲ ਜਾਂਦਾ, ਜਿਹਦੇ ਕਰਕੇ ਅੱਗ ਉੱਥੇ ਫੈਲਦੀ ਆ, ਹਰ ਸਾਲ ਫੈਲਦੀ ਆ ਅਤੇ ਕੰਟਰੋਲ ਕਰਨੀ ਵੀ ਉੱਥੇ ਅੱਗ ਜਿਹੜੀ ਔਖੀ ਹੋ ਜਾਂਦੀ ਆ। ਜੇ ਹੁਣ ਆਪਾਂ ਗੱਲ ਕਰੀਏ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਵੀਹ ਤੱਕ, ਤਾਂ ਜਿਹੜੀ ਅਕਸਰ ਉੱਥੇ ਅੱਗ ਸੀਗੀ ਉਹ ਬੁਰਸ਼ਾਂ ਦੁਆਰਾ ਫੈਲਾਈ ਜਾਂਦੀ ਸੀ। ਮਤਲਬ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਵੀਹ ਤੱਕ ਜਿਹੜੀ ਅੱਗ ਸੀਗੀ ਉਹ ਇੱਦਾਂ ਹੀ ਸੁੱਕੀ ਝਾੜੀਆਂ ਨੂੰ ਲੱਗਦੀ ਸੀ, ਹਵਾ ਚੱਲਦੀ ਸੀ ਅਤੇ ਅੱਗ ਅੱਗੇ ਫੈਲ ਜਾਂਦੀ ਸੀ। ਫਿਰ ਉੱਨੀ ਸੌ ਵੀਹ, ਉੱਨੀ ਸੌ ਤੀਹ, ਉੱਨੀ ਸੌ ਚਾਲੀ, ਉੱਨੀ ਸੌ ਪੰਜਾਹ, ਉੱਨੀ ਸੌ ਸੱਠ, ਉੱਨੀ ਸੌ ਨੱਬੇ ਤੱਕ ਇਹ ਸਿਲਸਿਲਾ ਜਿਹੜਾ ਹਰ ਦਸ ਸਾਲਾਂ ਬਾਅਦ ਦੇਖਣ ਦੇ ਵਿੱਚ ਸਾਹਮਣੇ ਆਇਆ ਵੀ ਜਿਹੜੀ ਅੱਗ ਆ ਇਹ ਬੁਰਸ਼ਾਂ ਦੇ ਦੁਆਰਾ ਵੀ ਉੱਥੇ ਜਿਹੜੀ ਆ ਫੈਲਦੀ ਆ। ਹੁਣ ਸਵਾਲ ਖੜ੍ਹਾ ਇਹ ਹੋ ਗਿਆ ਵੀ ਸੁੱਕੀ ਝਾੜੀਆਂ ਨੂੰ ਅੱਗ ਲਾਉਂਦਾ ਕੌਣ ਆ? ਕਈ ਵਾਰੀ ਜਦੋਂ ਗਰਮੀਆਂ ਹੁੰਦੀਆਂ ਨੇ, ਗਰਮੀਆਂ ਦੇ ਵਿੱਚ ਕੋਈ ਉੱਥੇ ਤੂਫਾਨ ਆਉਂਦਾ ਜਾਂ ਅਸਮਾਨੀ ਬਿਜਲੀ ਗਰਜਦੀ ਆ, ਅਸਮਾਨੀ ਬਿਜਲੀ ਉਹਨਾਂ ਝਾੜੀਆਂ 'ਤੇ ਗਿਰਦੀ ਆ ਜਾਂ ਚੰਗਿਆੜਾ ਪੈਂਦਾ ਵਾ ਤਾਂ ਉੱਥੇ ਅੱਗ ਲੱਗਦੀ ਆ, ਅਤੇ ਜਿਹੜੀਆਂ ਉੱਥੇ ਦੀਆਂ ਹਵਾਵਾਂ ਹੁੰਦੀਆਂ ਨੇ ਉਹ ਉਸ ਅੱਗ ਨੂੰ ਇੰਨਾ ਜ਼ਿਆਦਾ ਤੇਜ਼ ਕਰ ਦਿੰਦੀਆਂ ਨੇ ਕਿ ਅਤੇ ਪੂਰੇ ਮੈਦਾਨਾਂ ਦੇ ਵਿੱਚ ਜਿਹੜੀ ਉਹ ਅੱਗ ਆ ਪੂਰੀ ਤਰ੍ਹਾਂ ਫੈਲ ਜਾਂਦੀ ਆ, ਜਿਹਦੇ ਕਰਕੇ ਇਹ ਜੰਗਲਾਂ ਦੀ ਅੱਗ ਪੂਰੀ ਤਰ੍ਹਾਂ ਉੱਥੇ ਭੜਕਦੀ ਆ। ਉਦਾਹਰਨ ਦੇ ਲਈ ਮੈਗਰਾਮ ਫਾਇਰ ਹੋਈ ਸੀਗੀ ਦੋ ਹਜ਼ਾਰ ਅੱਠ ਦੇ ਵਿੱਚ, ਜਿਹੜੀ ਕਿ ਦੁਬਾਰੇ ਦੇਖਣ ਨੂੰ ਮਿਲੀ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ। ਉੱਥੇ ਲਾਈਟਨਿੰਗ ਹੋਈ ਸੀ, ਜਿਹੜੀ ਕਿ ਐਲ ਐਨ ਯੂ ਅਤੇ ਐਸ ਸੀ ਯੂ ਦੇ ਕੰਪਲੈਕਸ ਦੇ ਨਾਮ 'ਤੇ ਜਾਣੀ ਜਾਂਦੀ ਆ। ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀ ਇਹ, ਅਤੇ ਉਹ ਵੀ ਅੱਗ ਆ ਜਿਹੜੀ ਉੱਥੇ ਬਹੁਤ ਜ਼ਿਆਦਾ ਫੈਲੀ ਸੀਗੀ। ਹੁਣ ਆਪਾਂ ਗੱਲ ਕਰਦੇ ਹਾਂ ਹਾਲ ਦੀ ਘੜੀ ਦੇ ਵਿੱਚ ਸਾਲ ਦਾ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਦਾ, ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਖਬਰ ਆਉਂਦੀ ਆ ਵੀ ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਅੱਗ ਆ ਜਿਹੜੀ ਉਹ ਭੜਕ ਗਈ ਆ। ਅੱਗ ਤਾਂ ਪਹਿਲਾਂ ਤੋਂ ਲੱਗੀ ਹੋਈ ਆ ਉੱਥੇ, ਉਹ ਹੋਰ ਤੇਜ਼ ਹੋ ਗਈ ਆ, ਜਿਹਦੇ ਕਰਕੇ ਕਈ ਲੋਕਾਂ ਦੀ ਜਾਨ ਗਈ ਆ ਅਤੇ ਅਰਬਾਂ ਖਰਬਾਂ ਦੇ ਡਾਲਰਸ ਦਾ ਜਿਹੜਾ ਉੱਥੇ ਨੁਕਸਾਨ ਹੋਇਆ ਵਾ। ਅਤੇ ਕਹਿ ਸਕਦੇ ਆ ਵੀ ਜਿਹੜਾ ਜੰਗਲੀ ਜੀਵਨ ਆ ਅਤੇ ਜਨ ਜੀਵਨ ਆ ਪੂਰਾ ਤਹਿਸ ਨਹਿਸ ਆ, ਅਤੇ ਲੋਕ ਪਰੇਸ਼ਾਨ ਹੋਏ ਪਏ ਨੇ ਵੀ ਉਹਨਾਂ ਨੂੰ ਅੱਗੇ ਕੀ ਹੱਲ ਮਿਲੂਗਾ। ਅਤੇ ਲੋਕਾਂ ਦਾ ਜਿਹੜਾ ਜੀਵਨ ਆ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਉਸ ਏਰੀਏ ਦੇ ਵਿੱਚ ਕਿ ਉਹਨਾਂ ਨੂੰ ਆਪਣਾ ਘਰ-ਬਾਰ ਸਾਰੇ ਸਮਾਨ ਸਮੇਤ ਛੱਡ ਕੇ ਉੱਥੋਂ।
ਹੋਰ ਪਾਸੇ ਜਾਣਾ ਪੈ ਗਿਆ। ਸਾਰਾ ਕੁਛ ਜਲ ਕੇ ਉਹ ਰਾਖ ਹੋ ਗਿਆ। ਇੰਨੀ ਜ਼ਿਆਦਾ ਉਹਨਾਂ ਦੀ ਜਿਹੜੀ ਆ ਭੈੜੀ ਦੁਰਦਸ਼ਾ ਹੋਈ ਆ ਕੈਲੀਫੋਰਨੀਆ ਦੇ ਵਿੱਚ। ਹੁਣ ਇਹਦਾ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਵਿਗਿਆਨੀਆਂ ਨੇ, ਜੋ ਉਹਨਾਂ ਨੇ ਕਿਹਾ ਵੀ ਕੀ ਕਾਰਨ ਹੋ ਸਕਦਾ ਇਸ ਅੱਗ ਦੇ ਪਿੱਛੇ। ਉਹਨਾਂ ਨੇ ਕਿਹਾ ਵੀ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਜਨਵਰੀ ਮਹੀਨਾ ਚੜ੍ਹਿਆ ਵਾ, ਉਸ ਮਹੀਨੇ ਦੇ ਵਿੱਚ ਇੱਕ ਤਾਂ ਮੌਸਮ ਦੇ ਵਿੱਚ ਗੜਬੜੀ ਹੋਈ ਆ, ਜਲਵਾਯੂ ਪਰਿਵਰਤਨ ਹੋਇਆ ਵਾ। ਜਿਹੜਾ ਮੌਸਮ ਉੱਥੇ ਅੱਗ ਦਾ ਮੌਸਮ ਹੁੰਦਾ ਇੱਕ, ਜੋ ਕਿ ਆਮ ਤੌਰ ਦੇ ਉੱਤੇ ਪੱਤਝੜ ਦੇ ਅਖੀਰ ਤੇ ਬਸੰਤ ਦੇ ਸ਼ੁਰੂਆਤ ਦੇ ਵਿੱਚ ਦੇਖਣ ਨੂੰ ਮਿਲਦਾ ਵਾ। ਪਰ ਜਦੋਂ ਪੱਤਝੜ ਖਤਮ ਹੋ ਜਾਂਦਾ ਵਾ ਤਾਂ ਬਸੰਤ ਸ਼ੁਰੂ ਹੁੰਦਾ, ਤਾਂ ਉੱਥੇ ਅੱਗ ਆ ਜਿਹੜੀ ਇਹ ਫੈਲਦੀ ਆ। ਉਹਦਾ ਕਾਰਨ ਕੀ ਹੈ? ਉੱਥੇ ਹਵਾਵਾਂ ਚੱਲਦੀਆਂ ਨੇ। ਇੱਕ ਸਮੇਂ ਦੇ ਉੱਤੇ ਮੀਂਹ ਪੈਂਦਾ ਜ਼ਿਆਦਾ ਅਤੇ ਮੀਂਹ ਪੈਣ ਤੋਂ ਬਾਅਦ ਫਿਰ ਸੋਕਾ ਪੈਂਦਾ ਵਾ, ਜਿਹਦੇ ਕਰਕੇ ਉਹ ਗਰਮ ਹੁੰਦੀ ਆ ਧਰਤੀ ਅਤੇ ਉੱਥੇ ਅੱਗ ਜਿਹੜੀ ਆ ਫੈਲਦੀ ਆ ਅਤੇ ਜਿਹੜੀਆਂ ਹਵਾਵਾਂ ਨੇ ਉਹ ਖੁਸ਼ਕ ਹੋ ਜਾਂਦੀਆਂ ਨੇ। ਫਿਰ ਜਦੋਂ ਉਹਨਾਂ ਨੇ ਜਲਵਾਯੂ ਪਰਿਵਰਤਨ ਦੀ ਉਦਾਹਰਨ ਦਿੱਤੀ ਤਾਂ ਉਹਨਾਂ ਨੇ ਦੱਸਿਆ ਵੀ ਇਹਦੇ ਵਿੱਚ ਜਿਹੜਾ ਅੱਗ ਦਾ ਮੌਸਮ ਸੀ ਕੁਛ ਸਮਾਂ ਬਾਅਦ ਵਿੱਚ ਆਉਣਾ ਸੀ, ਉਹ ਪਹਿਲਾਂ ਹੀ ਆ ਗਿਆ। ਉਹਦੇ ਕਰਕੇ ਇੱਕ ਤਾਂ ਮੀਂਹ ਇੰਨਾ ਤੇਜ਼ ਪਿਆ ਵੀ ਜਿਹਦੇ ਕਰਕੇ ਉਹ ਏਰੀਏ ਦੇ ਵਿੱਚ ਸਾਰੀ ਗਰੀਨਰੀ ਆ ਫੈਲ ਗਈ, ਮਤਲਬ ਉੱਥੇ ਹਰਿਆਵਲ ਹੋ ਗਈ, ਸਾਰੇ ਪਾਸੇ ਪੌਦੇ, ਪੇੜ ਪੌਦੇ ਵਧੀਆ ਫਲ ਫੁੱਲ ਗਏ। ਉਸ ਤੋਂ ਬਾਅਦ ਸੋਕੇ ਦੀ ਮਾਰ ਪੈ ਗਈ। ਸੋਕੇ ਦੀ ਮਾਰ ਪੈਣ ਕਰਕੇ ਉਹ ਸਾਰੀ ਜਿਹੜੀ ਸੀਗੀ ਗਰੀਨਰੀ ਉਹ ਸੁੱਕ ਗਈ, ਉਹ ਬਰਾਊਨ ਕਲਰ ਦੀ ਜਾਂ ਕਹਿ ਸਕਦੇ ਭੂਰੇ ਰੰਗ ਦੀ ਹੋ ਗਈ। ਏਰੀਆ ਇਸ ਚੀਜ਼ ਕਰਕੇ ਪ੍ਰਭਾਵਿਤ ਹੋਇਆ। ਅਤੇ ਫਿਰ ਇੱਕ ਉੱਥੇ ਸ਼ੈਤਾਨ ਹਵਾ ਚੱਲੀ, ਸ਼ੈਤਾਨ ਹਵਾਵਾਂ ਜਿਹਨੂੰ ਸੈਂਟ ਹਵਾਵਾਂ ਵੀ ਕਹਿੰਦੇ ਨੇ, ਉਹ ਚੱਲੀਆਂ। ਇਹ ਹਵਾਵਾਂ ਕੀ ਹੁੰਦੀਆਂ ਨੇ? ਇਹਦੇ ਵਿੱਚ ਜਿਹੜੀ ਆ ਪਾਣੀ ਦੀ ਨਮੀ ਆ ਜਿਹੜੀ ਘੱਟ ਹੁੰਦੀ ਆ, ਹਵਾਵਾਂ ਗਰਮ ਅਤੇ ਖੁਸ਼ਕ ਹੁੰਦੀਆਂ ਨੇ, ਜਾਂ ਉਹਦੇ ਕਰਕੇ ਕੋਈ ਉੱਥੇ ਬਲੰਡਰ ਆਇਆ ਜਾਂ ਕਹਿ ਦਿਓ ਅਸਮਾਨੀ ਬਿਜਲੀ ਗਰਜੀ ਜਿਹਨੇ ਅੱਗ ਲਗਾਈ ਜਾਂ ਅੱਗ ਪਹਿਲਾਂ ਤੋਂ ਚੱਲੀ ਆ, ਉਹ ਹਵਾਵਾਂ ਇੰਨੀ ਤੇਜ਼ੀ ਦੇ ਨਾਲ ਚੱਲੀਆਂ ਨੇ ਅਤੇ ਉਹ ਸਾਰੇ ਦੇ ਸਾਰੇ ਜੰਗਲਾਂ ਦੇ ਵਿੱਚ ਆ ਜਿਹੜੀ ਉਹ ਅੱਗ ਉਹਨਾਂ ਨੇ ਫੈਲਾਈ ਆ। ਜੇ ਤਾਂ ਇਸ ਦੇ ਉਲਟ ਦਿਸ਼ਾ ਦੇ ਵਿੱਚੋਂ ਹਵਾ ਚੱਲਦੀ ਹੈ, ਜਿਵੇਂ ਸਮੁੰਦਰੀ ਤੱਟ ਤੋਂ ਜੰਗਲ ਵੱਲ ਨੂੰ ਹਵਾ ਚੱਲਦੀ ਹੈ, ਤਾਂ ਅੱਗ 'ਤੇ ਕੰਟਰੋਲ ਕੀਤਾ ਜਾ ਸਕਦਾ ਸੀ। ਪਰ ਹਵਾਵਾਂ ਸੀ ਜਿਹੜੀਆਂ ਉਲਟ ਦਿਸ਼ਾ ਦੇ ਹੋਣ ਕਰਕੇ ਇਹ ਜਿਹੜੀ ਜੰਗਲ ਦੀ ਅੱਗ ਸੀ ਇਹਨਾਂ ਨੇ ਹੋਰ ਜ਼ਿਆਦਾ ਉਹ ਆ ਵਧਾਈ ਆ, ਮਤਲਬ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਪਰ ਇਹ ਅੱਗ ਫੈਲੀ। ਅਤੇ ਜਿਹੜੀ ਅੱਗ ਜੰਗਲ ਤੋਂ ਬਾਹਰ ਹੁੰਦੇ ਹੁੰਦੇ ਇਹ ਜਿਹੜੀਆਂ ਮਹਿੰਗੀਆਂ ਜਾਇਦਾਦਾਂ ਸੀਗੀਆਂ ਲਾਸ ਐਂਜਲਸ ਦੀਆਂ, ਉਹਨਾਂ ਦੇ ਉੱਪਰ ਆਪਣਾ ਜਿਹੜਾ ਪ੍ਰਭਾਵ ਆ ਪਾਇਆ, ਜਿਹਦੇ ਕਰਕੇ ਉੱਥੇ ਕਈ ਬਿਲਡਿੰਗਸ ਦਾ ਨੁਕਸਾਨ ਹੋਇਆ, ਸੜ ਗਈਆਂ, ਕਾਰਾਂ ਸੜ ਗਈਆਂ, ਲੋਕਾਂ ਦੇ ਮਹਿੰਗੇ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਸੜ ਗਈਆਂ ਅਤੇ ਲੋਕ ਵੀ ਉਹਦੇ ਵਿੱਚ ਜਿਹੜੀ ਆ ਲਪੇਟ ਦੇ ਵਿੱਚ ਆਏ ਨੇ। ਜੇ ਜੰਗਲੀ ਜੀਵਨ ਤਾਂ ਜਿਹੜਾ ਉੱਥੇ ਪੁੱਛੋ ਨਾ, ਉਹਦਾ ਤਾਂ ਤਹਿਸ ਨਹਿਸ ਹੀ ਹੋ ਚੁੱਕਿਆ ਵਾ। ਸੋ ਹਲੇ ਤੱਕ ਇਹ ਅੱਗ ਦੇ ਉੱਪਰ ਇਹ ਜਿਹੜਾ ਅਮੈਰੀਕਾ ਵਾ ਉਹ ਕੰਟਰੋਲ ਨਹੀਂ ਕਰ ਸਕਿਆ। ਇੰਨੀ ਬੁਰੇ ਤਰੀਕੇ ਦੇ ਨਾਲ ਜਿਹੜੀ ਇਹ ਅੱਗ ਆ ਲੱਗੀ ਆ। ਵਿਗਿਆਨੀਆਂ ਨੇ ਨਾਲ ਇਹ ਵੀ ਦੱਸਿਆ ਵੀ ਜਿਹੜਾ ਜਲਵਾਯੂ ਪਰਿਵਰਤਨ ਸੀ ਉੱਨੀ ਸੌ ਪੰਜਾਹ ਤੋਂ ਇਕੱਤੀ ਪਰਸੈਂਟ ਲੈ ਕੇ ਹੁਣ ਤੱਕ ਛਿਆਹਠ ਪਰਸੈਂਟ ਆ ਜਿਹੜਾ ਬਦਲ ਚੁੱਕਿਆ, ਅਤੇ ਜਿਹਦੇ ਕਰਕੇ ਇਹ ਜਿਹੜੀਆਂ ਕੁਦਰਤੀ ਆਫਤਾਂ ਆ ਰਹੀਆਂ ਨੇ ਇਹਨਾਂ ਦੀ ਜਿਹੜੀ ਗਿਣਤੀ ਆ ਕਾਫੀ ਹੱਦ ਤੱਕ ਉਹ ਜਿਹੜੀ ਵੱਧ ਗਈ ਆ। ਅਤੇ ਇੱਕ ਇਹਨਾਂ ਨੇ ਹੋਰ ਦੱਸਿਆ ਵੀ ਜਿਹੜਾ ਤਿੰਨ ਡਿਗਰੀ ਸੈਲਸੀਅਸ ਆ ਧਰਤੀ ਦਾ ਜਿਹੜਾ ਟੈਂਪਰੇਚਰ ਆਪਣਾ ਉਹ ਵਧਿਆ, ਉਹਦੇ ਕਰਕੇ ਜਿਹੜੀਆਂ ਇਹ ਘਟਨਾਵਾਂ ਨੇ, ਕੁਦਰਤੀ ਆਫਤਾਂ ਨੇ, ਇਹ ਦੁੱਗਣੀਆਂ ਹੋ ਗਈਆਂ ਨੇ, ਮਤਲਬ ਛੋਟੇ ਸਮੇਂ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ। ਸੋ ਇਹ ਵੀ ਕਾਰਨ ਉਹਨਾਂ ਨੇ ਦੱਸਿਆ ਵਾ। ਜੇ ਆਪਾਂ ਮੌਜੂਦਾ ਨੁਕਸਾਨ ਦੀ ਗੱਲ ਕਰੀਏ ਤਾਂ ਇਹ ਮੰਨਿਆ ਜਾਂਦਾ ਵੀ ਉੱਥੇ ਚਾਰ ਸੌ ਹੈਕਟੇਅਰ, ਇੱਕ ਹਜ਼ਾਰ ਏਕੜ ਦਾ ਜਿਹੜਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਕਈ ਇਨਸਾਨਾਂ ਦੀਆਂ ਜਾਨਾਂ ਵੀ ਗਈਆਂ। ਫਿਰ ਇੱਕ B B C news ਨੇ ਰਿਪੋਰਟ ਪੇਸ਼ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਨੁਕਸਾਨ ਆ ਤੀਹ ਬਿਲੀਅਨ U S D dollars ਦਾ ਹੋਇਆ। B B C report ਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਇਹ ਜਿਹੜੀ ਅੱਗ ਸੀ, ਜਲਵਾਯੂ ਵਿਗਿਆਨੀਆਂ ਨੇ ਇਸ ਅੱਗ ਤੋਂ ਹੋਣ ਵਾਲੇ ਨੁਕਸਾਨ ਦਾ ਜਿਹੜਾ ਇੱਕ ਨਿਰੀਖਣ ਕੀਤਾ ਤੇ ਉਹਨਾਂ ਨੇ ਅੰਦਾਜ਼ਾ ਲਗਾਇਆ ਗਿਆ ਵੀ ਇੱਕ ਸੌ ਚੌਂਤੀ ਬਿਲੀਅਨ ਡਾਲਰਸ ਤੋਂ ਉੱਪਰ ਇਹ ਇੱਕ ਸੌ ਪੰਜਾਹ ਬਿਲੀਅਨ ਡਾਲਰ ਤੱਕ ਜਾ ਸਕਦਾ, ਕਿਉਂਕਿ ਜਿਹੜਾ ਏਰੀਆ ਸੀ ਬਹੁਤ ਵੱਡਾ ਸੀ। ਜਿਹੜੀ ਮਹਿੰਗੀ ਜਾਇਦਾਦ ਸੀ ਉਹ ਵੀ ਇਸ ਅੱਗ ਦੀ ਜਿਹੜੀ ਆ ਲਪੇਟ ਦੇ ਵਿੱਚ ਆ ਚੁੱਕੀ ਆ। ਉਸ ਤੋਂ ਇਲਾਵਾ ਦੋ ਇੰਸ਼ੋਰੈਂਸ ਕੰਪਨੀਆਂ ਸੀ ਜਿਹੜੀਆਂ ਅਮਰੀਕਾ ਦੀਆਂ ਲੀਡਿੰਗ ਕੰਪਨੀ ਕਹਿ ਸਕਦੇ ਆਪਾਂ, ਮਾਰਨਿੰਗ ਸਟਾਰ ਤੇ ਜੇਪੀ ਮੋਰਗਨ। ਦੋਨੇ ਇਹ ਇੰਸ਼ੋਰੈਂਸ ਕੰਪਨੀਆਂ ਨੇ, ਲੀਡਿੰਗ ਕੰਪਨੀਆਂ ਨੇ, ਉਹਨਾਂ ਨੇ ਇੱਕ ਅੰਦਾਜ਼ਾ ਪੇਸ਼ ਕੀਤਾ ਸੀ ਜਾਂ ਜਿਹੜਾ ਉਹਨਾਂ ਨੂੰ ਘਾਟਾ ਝੱਲਣਾ ਪਊਗਾ ਜਾਂ ਪ੍ਰੀਮੀਅਮ ਦੇਣਾ ਪਊਗਾ, ਕਲੇਮ ਦੇਣਾ ਪਊਗਾ, ਉਹ ਅੱਠ ਬਿਲੀਅਨ U S D dollar ਦੇ ਬਰਾਬਰ ਸੀ। ਸੋ ਇਹ ਘਾਟਾ ਸੀਗਾ ਜਿਹੜਾ ਇੰਸ਼ੋਰੈਂਸ ਕੰਪਨੀਆਂ ਨੇ ਦੱਸਿਆ ਵੀ ਅੱਠ ਬਿਲੀਅਨ ਜਿਹੜੇ ਯੂ ਐਸ ਡੀ ਡਾਲਰਸ ਆ ਉਹ ਦੇਣੇ ਪੈਣਗੇ। ਇਸੇ ਰਿਪੋਰਟ ਦੇ ਵਿੱਚ ਫਾਇਰ ਬ੍ਰਿਗੇਡਸ ਨੇ ਕਿਹਾ ਵਾ ਵੀ ਜਿਹੜੇ ਤਰਵੰਜਾ ਸੌ ਬਿਲਡਿੰਗਾਂ ਸੀਗੀਆਂ ਉਹ ਵੀ ਤਬਾਹ ਹੋਈਆਂ, ਮਤਲਬ ਅੱਗ ਦੀ ਲਪੇਟ ਦੇ ਵਿੱਚ ਉਹ ਰਾਖ ਬਣ ਗਏ ਨੇ। ਜਿਹੜੇ ਮਹਿੰਗੇ ਮਹਿੰਗੇ ਉੱਥੇ ਇਨਫਰਾਸਟਰਕਚਰ ਸੀਗੇ, ਕਹਿ ਸਕਦੇ ਆ ਬਿਲਡਿੰਗਸ ਹੋਣਗੀਆਂ ਜਿਹੜੀਆਂ ਇੱਕਦਮ ਰਾਖ ਹੋ ਗਈਆਂ। ਸੋ ਇੰਨਾ ਵੱਡਾ ਨੁਕਸਾਨ ਉਸ ਏਰੀਆ ਦੇ ਵਿੱਚ ਹੋਇਆ ਵਾ। ਸੋ ਇਹ ਬੜੀ ਸੋਚਣ ਵਾਲੀ ਗੱਲ ਆ ਵੀ ਕੁਦਰਤੀ ਆਫਤਾਂ ਹਰ ਸਾਲ ਵੱਧਦੀਆਂ ਪਈਆਂ ਨੇ। ਗਲੋਬਲ ਵਾਰਮਿੰਗ ਕਰਕੇ ਕਹਿ ਸਕਦੇ ਆਪਾਂ ਜਿਹੜਾ ਇੰਨਾ ਵੱਡਾ ਇਹ ਆ ਹਰਡਲ ਆ, ਹਰ ਸਾਲ ਇਹਨਾਂ ਨੂੰ ਝੱਲਣਾ ਪੈਂਦਾ। ਜੇ ਧਰਤੀ ਗਰਮ ਹੋ ਰਹੀ ਆ ਤਾਂ ਉਹਦੇ ਨਾਲ ਜਿਹੜੀਆਂ ਕੁਦਰਤੀ ਆਫਤਾਂ ਨੇ ਉਹ ਵੀ ਜ਼ਿਆਦਾ ਵੱਧ ਰਹੀਆਂ ਨੇ। ਸੋ ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।